ਆਮ ਆਦਮੀ ਪਾਰਟੀ ਦੇ ਐਮਐਲਏਆਂ ਦੀ ਜਾਂ ਕਿਸੇ ਦੀ ਮੰਤਰੀ ਦੀ ਗੱਡੀ ਪਿੰਡ 'ਚ ਵੜ ਗਈ ਨਾ, ਤੁਸੀਂ ਮੈਨੂੰ ਸਵਾਲ ਜ਼ਰੂਰ ਕੀਤੇ ਕਿ ਆ ਦੇਖੋ ਫਿਰਦੇ ਨੇ, ਪਿੰਡਾਂ 'ਚ ਨਹੀਂ ਵੜਨ ਦਿੰਦੇ ਪੰਜਾਬੀ। ਨਾ ਨਾ, ਇਹ ਤੁਸੀਂ ਕਹਿੰਦੇ ਵੀ ਵੋਟਾਂ ਵੋਟਾਂ ਵੱਖਰੀ ਗੱਲ ਹੈ, ਤਾਂ ਜਲੂਸ ਕੱਢਣਗੇ ਇਹਨਾਂ ਦਾ। ਪੰਜਾਬ ਦੇ ਹਰ ਵਰਗ ਨਾਲ ਸਰਕਾਰ ਬਦਲਾ ਲਏਗੀ ਕਿ ਤੁਸੀਂ ਸਾਨੂੰ ਵੋਟਾਂ ਪਾ ਕਿਵੇਂ ਦਿੱਤੀਆਂ, ਤੁਸੀਂ ਸਾਨੂੰ ਕਿਉਂ ਵੋਟਾਂ ਪਾਈਆਂ। ਕਿਸਾਨਾਂ ਨੇ ਵੋਟਾਂ ਪਾਈਆਂ, ਕਿਸਾਨ ਕੁੱਟੇ। ਵਿਦਿਆਰਥੀ ਨੇ ਵੋਟਾਂ ਪਾਈਆਂ, ਵਿਦਿਆਰਥੀ ਕੁੱਟੇ। ਮੁਲਾਜ਼ਮਾਂ ਨੇ ਵੋਟਾਂ ਪਾਈਆਂ, ਮੁਲਾਜ਼ਮ ਕੁੱਟੇ। ਮਹਿਲਾਵਾਂ ਨੇ ਵੋਟਾਂ ਪਾਈਆਂ ਜਿਹੜੀਆਂ ਉਡੀਕਦੀਆਂ ਸੀ ਕਿ ਸਾਨੂੰ 11-1100 ਰੁਪਏ ਮਿਲੇਗਾ, 3 ਸਾਲ ਹੋ ਗਏ ਕੱਖ ਨਹੀਂ ਮਿਲਿਆ। ਉਲਟਾ ਜਿਹੜੀਆਂ ਮਹਿਲਾਵਾਂ ਦੀ ਰਸੋਈ ਦੇ ਵਿੱਚ ਵਰਤਣ ਵਾਲਾ ਸਮਾਨ ਉਹ ਮਹਿੰਗਾ ਹੁੰਦਾ ਜਾ ਰਿਹਾ। ਇੱਕ ਗੱਲ ਜ਼ਰੂਰ ਆ ਵੀ ਕੁਝ ਬਦਲ ਨਹੀਂ ਰਿਹਾ ਪੰਜਾਬ 'ਚ, ਵਧ ਰਿਹਾ, ਵਧ ਰਿਹਾ ਕਰਜ਼ਾ। ਕਰਜ਼ਾ ਜਾ ਕਿੱਥੇ ਰਿਹਾ ਉਹ ਹੁਣ ਇਹ ਵੀ ਪਤਾ ਨਹੀਂ ਲੱਗ ਰਿਹਾ ਕਿ ਜਾ ਕਿੱਥੇ ਰਿਹਾ। ਨਾ ਤਾਂ ਕੋਈ ਸਕੂਲ ਕਾਲਜ ਬਣ ਰਿਹਾ, ਨਾ ਕੋਈ ਏਅਰਪੋਰਟ ਬਣ ਰਿਹਾ, ਨਾ ਕੋਈ ਸੜਕ ਬਣ ਰਹੀ ਹੈ। ਜਾ ਕਿੱਥੇ ਰਿਹਾ, ਜਾ ਕਿੱਥੇ ਰਿਹਾ ਉਹ ਵੀ ਤੁਹਾਨੂੰ ਦੱਸਦਾ। ਜਿਵੇਂ ਬੀਬੀ ਉਹ ਭਰਾ ਐਮਐਲਏ, ਉਹਦੇ ਤੇ 55 ਲੱਖ ਦਾ ਦੋਸ਼ ਲੱਗ ਗਿਆ ਕਿ 55 ਲੱਖ ਰੁਪਏ ਲੈ ਕੇ ਜੀ ਉਹਨੇ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਤਿਆ। ਨਹੀਂ, ਮੈਂ ਬੀਬੀ ਦੇ ਹੱਕ 'ਚ। ਬੀਬੀ ਨੇ 55 55 ਕੋਈ ਨਹੀਂ ਲਿਆ, ਬੀਬੀ ਦੇ ਪੱਲੇ ਪਿਆ ਉਹ 10 ਕੁ, 45 ਤਾਂ ਹੋਰ ਬਹੁਤ ਟੀਮ ਹੈ। ਹੁਣ ਕੇਜਰੀਵਾਲ ਸਾਹਿਬ ਨੇ ਇੱਥੇ ਡੇਰਾ ਲਾਇਆ ਪਿਆ, ਰਾਘਵ ਚੱਡਾ, ਮਨੀਸ਼ ਸਿਸੋਦੀਆ ਜੀ ਵੀ। ਹੁਣ ਤਾਂ ਜਿੰਨੀ ਉੱਥੇ ਫੇਲ ਟੀਮ ਹੈ ਦਿੱਲੀ 'ਚ, ਜਿੰਨੀ ਉੱਥੇ ਮੈਂ ਸਮਝਦਾ ਕਿ ਗੋਲਡ ਮੈਡਲ ਟੀਮ ਹੈ। ਗੋਲਡ ਮੈਡਲ ਪਤਾ ਕਾਹਦੇ? ਜੇਲ੍ਹ ਯਾਤਰਾ ਦੇ। ਜਿੰਨੇ ਉੱਥੇ ਜੇਲ੍ਹ ਯਾਤਰਾ 'ਚ ਕਰਪਸ਼ਨ ਦੇ, ਸ਼ਰਾਬ ਦੇ ਘੁਟਾਲੇ 'ਚ।
ਫਿਰ ਪੰਜਾਬੀ ਅਸੈਪਟ ਕਰਨਗੇ ਦਿੱਲੀ ਵਾਲਿਆਂ ਨੂੰ?
ਹਾਂ, ਬਿਲਕੁਲ ਅਸੈਪਟ ਕਰ ਰਹੇ ਨੇ। ਕੋਠੀਆਂ ਪੈ ਰਹੀਆਂ ਨੇ। ਆ ਸੁਸ਼ਮਾ ਦੇ ਨੇੜੇ ਤੇੜੇ ਕਹਿੰਦੇ ਕੇਜਰੀਵਾਲ ਲਈ ਵੀ ਕੋਠੀ ਦੇਖ ਰਹੀ ਆ। ਹੁਣ ਸਿਸੋਦੀਆ ਸਾਹਿਬ ਵੀ ਆ ਗਏ। ਹੁਣ ਤਾਂ ਜੱਗਾ ਤਲੋਕਾ ਮੈਂ ਕਹਿੰਦਾ ਸਾਰੀ ਇੱਥੇ ਹੀ ਆ ਗਏ ਪੰਜਾਬ 'ਚ।
2027 ਦੇ ਵਿੱਚ ਭਗਵੰਤ ਮਾਨ ਰਿਪੀਟ ਨਹੀਂ ਮਾਰਦੇ?
ਰਿਪੀਟ ਮਾਰਦੇ, ਜੇ ਐਮਐਲਏ ਬਣ ਜੇ ਪੰਜਾਬ 'ਚੋਂ ਤਾਂ ਕਹਿੰਦੇ ਤੁਸੀਂ। ਭਗਵੰਤ ਮਾਨ ਸਾਹਿਬ ਆਇਆ ਜਨਾਜ਼ਾ ਕੱਢਣਗੇ। ਇਹ ਮੇਰੇ ਕਹਿਣ ਦੀ ਗੱਲ ਨਹੀਂ, ਆਮ ਆਦਮੀ ਪਾਰਟੀ ਦੇ ਐਮਐਲਏ ਵੀ ਮੰਨਦੇ ਨੇ ਭਗਵੰਤ ਮਾਨ ਨੂੰ ਹੁਣ ਵੋਟ ਪੈਂਦੀ ਕਿ ਭਗਵੰਤ ਮਾਨ ਤਾਂ ਗਿਆ, ਭਗਵੰਤ ਮਾਨ ਦੇ ਤਾਂ ਇਹਦਾ ਕਰਨਾ। ਪਰ ਹਲੇ
ਤੁਸੀਂ ਕਿਹੜੇ ਐਮਐਲਏ ਦਾ ਜ਼ਿਕਰ ਕਰ ਰਹੇ ਹੋ?
ਉਹਦੇ ਸਾਰੇ ਨੇ 50 ਐਮਐਲਏ ਦੇ ਨੱਠਣ ਨੂੰ ਫਿਰਦੇ ਨੇ। ਕੇਜਰੀਵਾਲ ਕਹਿ ਨਹੀਂ ਰਿਹਾ, ਕਹਿੰਦਾ 50 ਬੰਦੇ ਟਿਕਟਾਂ ਕੱਟਣਾ, ਉਂਝ ਥੋੜਾ ਕਹਿੰਦਾ ਰੱਜ ਗਏ, ਐਨ ਰੱਜ ਗਏ। 40 50 60 ਤਾਂ ਇਹੋ ਜਿਹੇ ਨੇ ਜਿਹਨੇ ਰੱਜ ਕੁੱਖਾਂ ਕੱਢ ਲਈਆਂ ਪੈਸੇ ਦੀਆਂ। ਮਾਈਨਿੰਗ ਉਹ ਜ਼ੋਰਾਂ ਤੇ ਆ, ਕਰਪਸ਼ਨ ਉਹ ਜ਼ੋਰਾਂ ਤੇ ਆ, ਸੱਟਾ ਉਹ ਜ਼ੋਰਾਂ ਤੇ ਆ। ਮਤਲਬ ਪਿੰਡਾਂ ਦੇ ਵਿੱਚੋਂ ਮੈਂ ਸਮਝਦਾ ਕਿ ਜਿਹੜੀ ਕੋਈ ਡਿਵੈਲਪਮੈਂਟ ਦਾ ਕੀ ਹੋਣੀ ਆ, ਮਤਲਬ ਹੁੰਜਾ ਫੇਰਦੇ ਫਿਰਦੇ ਨੇ। ਜੇ ਹੁਣ ਟਰੱਕ ਯੂਨੀਅਨ ਦੀਆਂ ਪ੍ਰਧਾਨਗੀਆਂ ਤੇ ਪੈਸੇ ਲੈ ਕੇ ਬਣਾਈਆਂ ਜਾ ਰਹੀਆਂ ਨੇ, ਤਾਂ ਆਪਾਂ ਲਾ ਲਓ ਕਿ ਪੰਜਾਬ 'ਚ ਬਦਲਾਅ ਕਿਹੋ ਜਿਹਾ ਆਇਆ।
ਬਾਕੀ ਤੁਹਾਡਾ ਤਾਂ ਲਗਾਤਾਰ ਇਹ ਕਹਿ ਰਿਹਾ ਕਿ ਅਸੀਂ ਆਪਣੀ ਨਵੀਂ ਪਾਰਟੀ ਸ਼ਾਇਦ ਐਲਾਨ ਜਲਦ ਕਰ ਸਕਦੇ ਹਾਂ।
ਹਾਂ, ਬਣਾ ਸਕਦੇ ਨੇ। ਪਹਿਲਾਂ ਵੀ ਬਥੇਰੇ ਅਕਾਲੀ ਦਲ ਬਣੇ, ਹੋਰ ਵੀ ਬਣ ਸਕਦੇ, ਇਹ ਬਣਦੇ ਹੀ ਰਹਿਣੇ ਨੇ, ਤਾਂ ਹੀ ਚੱਲਦੇ ਹੀ ਰਹਿਣਾ ਕੰਮ ਤਾਂ। ਉਹਨਾਂ ਨੂੰ ਆਪਣੀ ਮੁਬਾਰਕ, ਤੁਮੇ ਤੁਮਾਰਾ ਖੂਬ, ਹਮਾਰੇ ਹਮਾਰਾ ਖੂਬ।
ਤੇ ਗਿਆਨੀ ਹਰਪ੍ਰੀਤ ਸਿੰਘ ਵੀ ਉਹਨਾਂ ਨਾਲ ਲਗਾਤਾਰ ਸਟੇਜ ਸਾਂਝੀ ਕਰ ਰਹੇ ਨੇ।
ਗਿਆਨੀ ਹਰਪ੍ਰੀਤ ਸਿੰਘ ਤਾਂ ਦੁੱਖ ਲੱਗਦਾ ਕਿਉਂਕਿ ਉਹ ਕੌਮ ਦੇ ਜਥੇਦਾਰ ਸੀ, ਉਹ ਤਾਂ ਹੁਣ ਇੱਕ ਧੜੇ ਦੇ ਜਥੇਦਾਰ ਬਣ ਕੇ ਰਹਿ ਗਏ, ਉਹ ਮਾੜੀ ਗੱਲ ਆ। ਜਿਨ੍ਹਾਂ ਨੂੰ ਫਸੀਲ ਤੋਂ ਖੜ੍ਹ ਕੇ ਚੰਦੂਮਾਜਰਾ ਸਾਹਿਬ, ਬੀਬੀ ਜਗੀਰ ਕੌਰ ਨਿੰਦਦੇ ਸੀ, ਜਿਨ੍ਹਾਂ ਨੂੰ ਝੂਠੇ ਕਹਿੰਦੇ ਸੀ, ਤੇ ਉਹਨਾਂ ਤੋਂ ਅੱਜ ਕੱਲ੍ਹ ਸਰੋਪੇ ਲਾਉਂਦੇ ਫਿਰਦੇ ਨੇ। ਹੁਣ ਪਤਾ ਨਹੀਂ ਰੱਬ ਜਾਣਦਾ ਵੀ ਕਿਹੜੀ ਉਹਨਾਂ ਨੂੰ ਗੁੜ ਲੱਗ ਗਿਆ ਜਿਹੜਾ ਉਹਨਾਂ ਨੂੰ ਹੁਣ ਮਿੱਠੇ ਲੱਗਣ ਲੱਗ ਗਏ।
ਪਰ ਇਹ ਪੰਜਾਬ ਸਾਰਾ ਪੰਥ ਜਾਣਦਾ ਕਿ ਜਿਹੜੇ ਬੰਦੇ ਝੂਠ ਬੋਲ ਕੇ ਆਏ ਨੇ, ਉਹਨਾਂ ਤੋਂ ਸਰੂਪੇ ਲੈ ਕੇ ਆਪਾਂ ਕੀ ਸਿੱਧ ਕਰਨਾ ਚਾਹੁੰਦੇ ਹਾਂ। ਬਾਕੀ ਮੈਂ ਬਹੁਤਾ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਫਿਰ ਵੀ ਉਹ ਜਥੇਦਾਰ ਰਹੇ ਨੇ, ਸਾਬਕਾ ਜਥੇਦਾਰ ਨੇ, ਫਿਰ ਵੀ ਸਤਿਕਾਰ ਕਰ।
ਬਾਗੀ ਧੜਾ ਇਹ ਕਹਿ ਰਿਹਾ ਹੈ ਕਿ ਵੀ ਹੁਣ ਤਾਂ ਉਹ ਆਜ਼ਾਦ ਨੇ, ਸਾਡੇ ਨਾਲ ਸਟੇਜਾਂ ਸਾਂਝੀ ਕਰ ਸਕਦੇ ਨੇ।
ਹਾਂ, ਫਿਰ ਆਜ਼ਾਦ ਨੇ ਕਰਨ, ਫਿਰ ਚੰਗੀ ਗੱਲ ਆ, ਪਰ ਜਿੰਨੀ ਨਫ਼ਰਤ ਦੇ ਨਾਲ ਬੋਲਦੇ ਨੇ ਉਹ ਫਿਰ ਉਹ ਉਸ ਲੈਵਲ 'ਤੇ ਬੈਠ ਕੇ, ਜੇ ਮਤਲਬ ਅਹੁਦਿਆਂ 'ਤੇ ਬੈਠ ਕੇ ਆਪਾਂ ਇੰਨੀ ਨਫ਼ਰਤ ਭਰੀ ਫਿਰਦੇ ਹਾਂ, ਫਿਰ ਇਹਦਾ ਮਤਲਬ ਵੀ ਆਪਾਂ ਕਿਸੇ ਸਕ੍ਰਿਪਟ ਰਾਹੀਂ ਚੱਲਦੇ ਸੀ, ਇਹ ਵੀ ਫਿਰ ਸਵਾਲ ਤਾਂ ਆਉਣਗੇ।
ਜਦੋਂ ਇਹ ਪਹਿਲਾਂ Interview ਹੋਈ ਸੀ, ਉਹਦੇ ਵਿੱਚ ਵੀ ਤੁਸੀਂ ਕਿਹਾ ਸੀ ਕਿ 31 ਮਾਰਚ ਭਗਵੰਤ ਮਾਨ ਦਾ ਪੱਤਾ ਸਾਫ਼ ਹੋ ਜਾਊਗਾ ਤੇ ਨਵਾਂ ਮੁੱਖ ਮੰਤਰੀ ਆਊਗਾ, ਤੇ ਅੱਜ 31 ਮਾਰਚ ਵੀ ਹੋਣੇ ਵਾਲੀ ਆ।
ਹਾਂ, ਤੁਸੀਂ ਵਧੀਆ ਕਰਿਆ ਸਵਾਲ ਪੁੱਛਿਆ। ਤੁਸੀਂ ਇਹ ਦੱਸੋ ਫਿਰ ਹੁਣ ਤੁਸੀਂ ਭਗਵੰਤ ਮਾਨ ਮੁੱਖ ਮੰਤਰੀ ਮੰਨਦੇ ਹੋ?
ਮੈਂ ਪੰਜਾਬ ਦੇ ਮੁੱਖ ਮੰਤਰੀ ਹੈ ਜੀ।
ਹੈਗੇ ਨੇ, ਦੇਖਣ ਨੂੰ ਹੀ ਰਹਿ ਗਏ। ਕੇਜਰੀਵਾਲ ਸਾਹਿਬ ਤਾਂ ਇੱਥੇ ਬੈਠੇ ਨੇ, 15 ਦਿਨ ਹੋ ਗਏ ਸੀਐਮ ਹਾਊਸ ਦੇ ਨਾਲ ਡੇਰਾ ਲਾ ਕੇ। ਮਨੀਸ਼ ਸਿਸੋਦੀਆ ਡਿਪਟੀ ਸੀਐਮ ਇੱਥੇ ਆ ਗਿਆ। ਨਾ ਤਾਂ ਉਹਦਾ ਆਪਣਾ ਵਿੱਤੀ ਸਲਾਹਕਾਰ ਆ, ਨਾ ਉਹਦਾ ਕੋਈ ਮੀਡੀਆ ਸਲਾਹਕਾਰ ਆਪਣਾ, ਨਾ ਉਹਦਾ OSD ਆਪਣਾ, ਨਾ ਉਹਦਾ ਡਰਾਈਵਰ ਆਪਣਾ, ਤੇ ਉੱਤੋਂ ਉਹਦੇ ਉੱਤੇ ਸਿਰ ਦੇ ਉੱਤੇ ਆ ਕੇ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਬਹਿ ਗਏ। ਹੁਣ ਤੁਸੀਂ ਉਹਨੂੰ ਆਪਣਾ ਮੁੱਖ ਮੰਤਰੀ ਮੰਨਦੇ ਹੋ? ਭਗਵੰਤ ਮਾਨ ਮੁੱਖ ਮੰਤਰੀ ਆ। ਮੈਂ ਪੰਜਾਬੀਆਂ ਨੂੰ ਸਵਾਲ ਕਰਦਾ ਤੁਹਾਡੇ ਮਾਧਿਅਮ ਰਾਹੀਂ, ਕੀ ਪੰਜਾਬੀ ਇਹ ਸਮਝਦੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਨਹੀਂ ਹੈਗਾ, ਸਿਰਫ ਚਿਹਰਾ? ਤੇ ਚਿਹਰਾ ਵੀ ਕਿੰਨਾ ਟਾਈਮ ਰਹੇਗਾ, ਇਹ ਵੀ ਦੇਖਣ ਵਾਲੀ ਗੱਲ ਹੈ। ਬਜਟ ਦੇ ਵਿੱਚ ਮਹਿਲਾਵਾਂ ਲਈ ਕੁਝ ਨਹੀਂ, ਨੌਜਵਾਨਾਂ ਲਈ ਕੁਝ ਨਹੀਂ, ਹੈਲਥ ਲਈ ਕੁਝ ਨਹੀਂ, ਡਿਵੈਲਪਮੈਂਟ ਲਈ ਕੁਝ ਨਹੀਂ, ਕੋਰਾ ਜਿਵੇਂ ਕਹਿੰਦੇ ਕਿ ਜ਼ੀਰੋ ਬਜਟ ਹੈ। ਸਿਰਫ ਗੱਲਾਂ ਦੇ ਕੜਾਹ ਤੋਂ ਬਿਨਾਂ, ਸਿਰਫ ਮਤਲਬ ਝੂਠ ਦੇ ਤੂਫਾਨ ਤੋਂ ਬਿਨਾਂ ਹੋਰ ਕੁਝ ਪੱਲੇ ਨਹੀਂ ਪਿਆ। ਉਦੋਂ ਇੱਕ ਗੱਲ ਦਾ ਮੈਨੂੰ ਖਾਸ ਤੌਰ 'ਤੇ ਦੁੱਖ ਲੱਗਿਆ, ਕਿਉਂਕਿ ਅਸੀਂ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਤੋਂ ਆਉਂਦੇ ਹਾਂ। ਸਾਡੇ ਇੱਥੋਂ ਜਿਹੜੇ MLA ਨੇ ਲਖਵੀਰ ਸਿੰਘ ਰਾਏ, ਚਲੋ ਉਹਨਾਂ ਨੇ ਸੰਗਤ ਨੇ, ਹਲਕੇ ਦੇ ਲੋਕਾਂ ਨੇ ਉਹਨਾਂ ਨੂੰ ਚੁਣ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ। ਉਹਨਾਂ ਨੇ ਕੱਲ੍ਹ ਇੱਕ ਮੁੱਦਾ ਰੱਖਿਆ ਸੀ ਉੱਥੇ ਕਿ ਫਤਿਹਗੜ੍ਹ ਸਾਹਿਬ ਤੋਂ ਵਾਇਆ ਚੁੰਨੀ ਬਡਾਲੀ ਜਿਹੜੀ ਲਾਂਡਰਾਂ ਨੂੰ ਸੜਕ ਜਾਂਦੀ ਆ, ਉਹਨੂੰ ਚਾਰ ਮਾਰਗੀ, ਮਤਲਬ ਚੌ ਮਾਰਗੀ ਕੀਤਾ ਜਾਵੇ। ਪਰ ਦੇਖੋ ਹਾਲਾਤ ਝਾੜੂ ਵਾਲਿਆਂ ਦੇ ਕਿ ਉਹ ਤਾਂ ਲਾਰਾ ਵੀ ਨਹੀਂ ਲਾਇਆ ਪਤੰਦਰਾਂ ਨੇ। ਇੱਥੇ ਤਾਂ ਸ਼ਾਬਾਸ਼ੀ ਦੇਣੀ ਬਣਦੀ ਹੈ ਮੰਤਰੀ ਦੀ ਸਰਕਾਰ ਦੀ ਕਿ ਪਤੰਦਰਾਂ ਨੇ ਬਿਲਕੁਲ ਝੂਠ ਨਹੀਂ ਬੋਲਿਆ, ਕੋਰੀ ਨਾ ਹੀ ਕਰਤੀ। ਵਿਧਾਨ ਸਭਾ 'ਚ ਇਹ ਵੀ ਨਹੀਂ ਕਿਹਾ ਕਿ ਕਰਦੇ ਹਾਂ ਕੋਸ਼ਿਸ਼, ਬਣਾਉਂਦੇ ਹਾਂ ਅਸੀਂ, ਕੋਈ ਸਰਵੇ ਕਰਾਉਂਦੇ ਹਾਂ। MLA ਸਾਹਿਬ ਨੂੰ ਠੋਕ ਕੇ ਨਾ ਹੀ ਕਰਤੀ। ਸੋ ਮੈਂ ਤਾਂ ਸਮਝਦਾ ਕਿ MLA ਸਾਹਿਬ ਨੂੰ ਵੀ ਇਹਦੇ 'ਤੇ ਅੱਗੇ ਹੋ ਕੇ ਲੜਾਈ ਲੜਨੀ ਚਾਹੀਦੀ, ਅਸੀਂ ਉਹਨਾਂ ਦੇ ਨਾਲ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪੰਜਾਬ ਦਾ ਬਜਟ ਪੇਸ਼ ਕੀਤਾ ਗਿਆ ਤੇ ਪੰਜਾਬ ਦੇ ਸਿਆਸੀ ਮੁੱਦੇ ਵੀ ਭਖਦੇ ਹੋਏ ਨਜ਼ਰ ਆਏ ਨੇ। ਉੱਥੇ ਹੀ ਲਗਾਤਾਰ ਵਿਰੋਧੀ ਸਵਾਲ ਚੱਕ ਰਹੇ ਨੇ ਕਿ ਪੰਜਾਬ ਦੇ ਬਜਟ ਦੇ ਵਿੱਚ ਕੁਝ ਖਾਸ ਨਹੀਂ ਹੋਇਆ, ਤੇ ਉੱਥੇ ਹੀ ਮਹਿਲਾਵਾਂ ਦੇ ਵੀ ਇਸ ਵਾਰ ਹੱਥ ਖਾਲੀ ਦੇਖਣ ਨੂੰ ਮਿਲੇ ਨੇ। ਤੇ ਸਾਡੇ ਨਾਲ ਅੱਜ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੱਲ ਬਜਟ ਪੇਸ਼ ਕੀਤਾ ਗਿਆ ਜੀ, ਉਹਨਾਂ ਦੇ ਵਿੱਚ ਮਹਿਲਾਵਾਂ ਨੂੰ ਹੁਣ ਫੇਰ ਕਹਿ ਦਿੱਤਾ ਹੈ ਕਿ 1 ਸਾਲ ਦੀ ਹੋਰ ਉਡੀਕ ਕਰੋ, ਕਿਵੇਂ ਦੇਖਦੇ ਹੋ ਜੀ?
ਨਹੀਂ, ਉਹ ਲਾਰਾ ਹੀ ਸੀ, ਜਿਵੇਂ BJP ਨੇ ਨਹੀਂ ਮਤਲਬ ਕਿਸਾਨਾਂ ਨੂੰ ਲਾਰਾ ਲਾਇਆ ਸੀ ਸੈਂਟਰ ਦੇ ਵਿੱਚ ਵੀ ਕਿ ਕਿਸਾਨਾਂ ਦੀ ਦੁੱਗਣੀ ਆਮਦਨ ਕਰ ਦਿਆਂਗੇ। ਬਾਅਦ ਚੋਂ ਅਮਿਤ ਸ਼ਾਹ ਜੀ ਦਾ ਬਿਆਨ ਆ ਗਿਆ ਸੀ ਕਿ ਜੁਮਲਾ ਸੀ।
ਸੋ ਇਹ ਤਾਂ ਜੁਮਲੇ ਦੇ ਵੀ ਬਾਪ ਨੇ ਅੱਗੇ ਜਿਹੜੇ ਇਹ ਪੰਜਾਬ ਵਾਲੇ ਨੇ, ਇਹ ਤਾਂ ਇਹ ਬਦਲਾਅ ਵਾਲੀ ਜਿਹੜੀ ਪਾਰਟੀ ਆ, ਹੋਰ ਬਹੁਤ ਕੁਝ ਕਰ ਸਕਦੇ ਨੇ, ਪਰ ਜਿਹੜੇ ਆਪਣੇ ਵਾਅਦੇ ਨੇ ਉਹ ਕਦੇ ਪੂਰੇ ਨਹੀਂ ਕਰ ਸਕਦੇ। ਹਾਲਾਂਕਿ ਇਹਨਾਂ ਤੇ ਟਰਾਲੀਆਂ ਚੋਰੀਆਂ ਦੇ ਇਲਜ਼ਾਮ ਨੇ, ਇਹਨਾਂ ਤੇ ਕਹੀ ਚੋਰੀ ਦਾ ਪਰਚਾ ਕਰਨ ਦੇ ਨੇ, ਟਰਾਲੀ ਚੋਰੀ ਦਾ ਪਰਚਾ ਨਹੀਂ ਕਰਦੇ। ਚਲੋ ਮੈਂ ਬਜਟ ਤੇ ਆਉਣਾ। ਬਜਟ ਦੇ ਵਿੱਚ ਮਹਿਲਾਵਾਂ ਲਈ ਕੁਝ ਨਹੀਂ, ਨੌਜਵਾਨਾਂ ਲਈ ਕੁਝ ਨਹੀਂ, ਹੈਲਥ ਲਈ ਕੁਝ ਨਹੀਂ, ਡਿਵੈਲਪਮੈਂਟ ਲਈ ਕੁਝ ਨਹੀਂ, ਕੋਰਾ ਜਿਵੇਂ ਕਹਿੰਦੇ ਕਿ ਜ਼ੀਰੋ ਬਜਟ ਹੈ। ਸਿਰਫ ਗੱਲਾਂ ਦੇ ਕੜਾਹ ਤੋਂ ਬਿਨਾਂ, ਸਿਰਫ ਮਤਲਬ ਝੂਠ ਦੇ ਤੂਫਾਨ ਤੋਂ ਬਿਨਾਂ ਹੋਰ ਕੁਝ ਪੱਲੇ ਨਹੀਂ ਪਿਆ। ਉਦੋਂ ਇੱਕ ਗੱਲ ਦਾ ਮੈਨੂੰ ਖਾਸ ਤੌਰ 'ਤੇ ਦੁੱਖ ਲੱਗਿਆ, ਕਿਉਂਕਿ ਅਸੀਂ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਤੋਂ ਆਉਂਦੇ ਹਾਂ। ਸਾਡੇ ਇੱਥੋਂ ਜਿਹੜੇ MLA ਨੇ ਲਖਵੀਰ ਸਿੰਘ ਰਾਏ, ਚਲੋ ਉਹਨਾਂ ਨੇ ਸੰਗਤ ਨੇ, ਹਲਕੇ ਦੇ ਲੋਕਾਂ ਨੇ ਉਹਨਾਂ ਨੂੰ ਚੁਣ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ। ਉਹਨਾਂ ਨੇ ਕੱਲ੍ਹ ਇੱਕ ਮੁੱਦਾ ਰੱਖਿਆ ਸੀ ਉੱਥੇ ਕਿ ਫਤਿਹਗੜ੍ਹ ਸਾਹਿਬ ਤੋਂ ਬਾਇਆ ਚੁੰਨੀ ਬਡਾਲੀ ਜਿਹੜੀ ਲਾਂਡਰਾਂ ਨੂੰ ਸੜਕ ਜਾਂਦੀ ਆ, ਉਹਨੂੰ ਚਾਰ ਮਾਰਗੀ, ਮਤਲਬ ਚੌ ਮਾਰਗੀ ਕੀਤਾ ਜਾਵੇ। ਪਰ ਦੇਖੋ ਹਾਲਾਤ ਝਾੜੂ ਵਾਲਿਆਂ ਦੇ ਕਿ ਉਹ ਤਾਂ ਲਾਰਾ ਵੀ ਨਹੀਂ ਲਾਇਆ ਪਤੰਦਰਾਂ ਨੇ। ਇੱਥੇ ਤਾਂ ਸ਼ਾਬਾਸ਼ੀ ਦੇਣੀ ਬਣਦੀ ਹੈ ਮੰਤਰੀ ਦੀ, ਸਰਕਾਰ ਦੀ, ਕਿ ਪਤੰਦਰਾਂ ਨੇ ਬਿਲਕੁਲ ਝੂਠ ਨਹੀਂ ਬੋਲਿਆ, ਕੋਰੀ ਨਾ ਹੀ ਕਰਤੀ। ਵਿਧਾਨ ਸਭਾ 'ਚ ਇਹ ਵੀ ਨਹੀਂ ਕਿਹਾ ਕਿ ਕਰਦੇ ਹਾਂ ਕੋਸ਼ਿਸ਼, ਬਣਾਉਂਦੇ ਹਾਂ ਅਸੀਂ, ਕੋਈ ਸਰਵੇ ਕਰਾਉਂਦੇ ਹਾਂ। MLA ਸਾਹਿਬ ਨੂੰ ਠੋਕ ਕੇ ਨਾ ਹੀ ਕਰਤੀ। ਸੋ ਮੈਂ ਤਾਂ ਸਮਝਦਾ ਕਿ MLA ਸਾਹਿਬ ਨੂੰ ਵੀ ਇਹਦੇ ਤੇ ਅੱਗੇ ਹੋ ਕੇ ਲੜਾਈ ਲੜਨੀ ਚਾਹੀਦੀ ਹੈ। ਅਸੀਂ ਉਹਨਾਂ ਦੇ ਨਾਲ ਹੈ ਕਿ ਇਹ ਜਿਹੜਾ ਉਹਨਾਂ ਨੇ ਸਾਡੇ ਹਲਕੇ ਨੂੰ ਦੇ ਨੁਮਾਇੰਦੇ ਦੀ ਇੱਦਾਂ ਉੱਥੇ ਇਨਸਲਟ ਕੀਤੀ ਆ, ਮੈਂ ਸਮਝਦਾ ਉਹ ਦੁੱਖ ਲੱਗਿਆ, ਕਿਉਂਕਿ ਜੇ ਤੁਸੀਂ ਵਿਧਾਇਕ ਨੇ ਕੋਈ ਮੁੱਦਾ ਚੱਕਿਆ, ਉਹਦੇ ਤੇ ਤੁਸੀਂ ਇੱਦਾਂ ਕੋਰੀਆਂ ਨਾਹਾਂ ਕਰਕੇ ਮਤਲਬ ਮਜ਼ਾਕ ਉਡਾਓ, ਇਹ ਵੀ ਕੋਈ ਚੰਗੀ ਗੱਲ ਨਹੀਂ। ਹਾਲਾਂਕਿ ਉਹ ਮੁੱਦਾ ਜਾਇਜ਼ ਆ, ਉਹ ਮੁੱਦੇ ਦੀ ਮੈਂ ਹਾਮੀ ਓਟਦਾ, ਮੁੱਦਾ ਜਾਇਜ਼ ਹੈ, ਕਿਉਂਕਿ ਉਹ ਇਹ ਜਿੰਨੇ ਵੀ ਐਕਸੀਡੈਂਟ ਤੁਸੀਂ ਦੇਖੋਗੇ, ਦੇਖੋ ਪਹਿਲਾਂ ਫਤਿਹਗੜ੍ਹ ਸਾਹਿਬ ਤੋਂ ਜਿਹੜਾ ਪਟਿਆਲੇ ਰੋਡ ਜਾਂਦਾ ਸੀ, ਇੱਥੇ ਕਿੰਨੇ ਐਕਸੀਡੈਂਟ ਹੁੰਦੇ ਸੀ। ਮਤਲਬ ਆਹ ਦੋ ਥਾਣੇ ਸਰਹੰਦ ਵਾਲਾ ਤੇ ਮੂਲੇਪੁਰ ਵਾਲਾ, ਇਹ ਤਾਂ ਐਕਸੀਡੈਂਟ ਕੇਸ ਹੀ ਚੱਕਦਾ ਫਿਰੀ ਜਾਂਦਾ ਸੀ। ਇਹੋ ਹਾਲਾਤ ਹੁਣ ਚੁੰਨੀ ਤੇ ਬਡਾਲੀ ਦੇ ਨੇ। ਚੁੰਨੀ ਬਡਾਲੀ ਦੀ ਪੁਲਿਸ ਹਰ ਰੋਜ਼ ਮੈਂ ਸਮਝਦਾ ਕਿ ਐਕਸੀਡੈਂਟ ਕੇਸਾਂ ਦੇ ਵਿੱਚ ਉੱਥੇ ਉਹਨਾਂ ਵਿੱਚ ਹੀ ਉਲਝੀ ਰਹਿੰਦੀ ਹੈ ਰੋਜ਼, ਕਿਉਂਕਿ ਇੰਨੀ ਟ੍ਰੈਫਿਕ ਆ, ਇੰਨਾ ਜ਼ਿਆਦਾ ਮਤਲਬ ਉਹ ਆਵਾਜਾਈ ਵੱਧ ਗਈ ਆ, ਢਾਬੇ, ਇੰਡਸਟਰੀ, ਇੰਨਾ ਕੁਝ ਆ ਚੁੱਕਿਆ ਉਹ ਰੋਡ ਦੇ ਉੱਤੇ। ਸੋ ਮੈਂ ਸਮਝਦਾ ਕਿ ਉਹਨੂੰ ਜਲਦੀ ਤੋਂ ਜਲਦੀ, ਪਤਾ ਨਹੀਂ ਕਿੰਨੀਆਂ ਮਤਲਬ ਮੈਂ ਸਮਝਦਾ ਕਿ ਬਲੀਆਂ ਲੈ ਕੇ, ਮੈਂ ਤਾਂ ਇਹੀ ਕਹਾਂਗਾ ਕਿੰਨੇ ਕੁ ਘਰਾਂ ਦੇ ਧੀ ਪੁੱਤਾਂ ਦਾ ਨੁਕਸਾਨ ਕਰਾ ਕੇ ਇਹ ਸੜਕ ਸਰਕਾਰ ਜਿਹੜੀ ਇਹਨੂੰ ਚੌੜੀ ਕਰਨ ਵੱਲ ਜਾਏਗੀ। ਸੋ ਇਹ ਬਿਲਕੁਲ ਵੀ ਡਿਵੈਲਪਮੈਂਟ, 3 ਸਾਲ ਹੋ ਗਏ, ਕੋਈ ਨਵੀਂ ਸੜਕ ਨਹੀਂ, ਕੋਈ ਨਵਾਂ ਹਸਪਤਾਲ ਨਹੀਂ। ਕਹਿੰਦੇ ਸੀ 16 ਮੈਡੀਕਲ ਹਸਪਤਾਲ ਬਣਾਵਾਂਗੇ, ਇੱਕ ਵੀ 10 ਦਿਨ ਬਣਾਇਆ ਹੋਵੇ। ਕਹਿੰਦੇ ਸੀ ਅਸੀਂ ਹੋਰ ਘਰ ਘਰ ਮਤਲਬ ਬਦਲਾਅ ਲਿਆ ਦਾਂਗੇ, ਡਿਵੈਲਪਮੈਂਟ ਇੰਨੀ ਕਰ ਦਾਂਗੇ। ਕੋਈ ਕਿਸੇ ਪਿੰਡ ਵਿੱਚ ਡਿਵੈਲਪਮੈਂਟ ਨਹੀਂ, ਸ਼ਹਿਰ 'ਚ ਡਿਵੈਲਪਮੈਂਟ ਨਹੀਂ, ਹਸਪਤਾਲ, ਜਿੰਮ, ਮਤਲਬ ਸਕੂਲ, ਕਾਲਜ, ਕੋਈ ਵੀ ਮਤਲਬ ਇੱਕ ਇੱਕ ਵੀ ਵਿਸ਼ਾ ਪੈਦਾ ਨਾ ਤੋਰ ਲਈਏ ਕਿਤੇ ਕਿਸੇ ਵਿਸ਼ੇ ਤੇ ਖਰੇ ਨਹੀਂ ਉਤਰ ਸਕੀ ਸਰਕਾਰ।
ਜੀ, ਜੋ ਕਿਸਾਨਾਂ ਨਾਲ ਵਤੀਰਾ ਹੋਇਆ ਹੈ, ਐਕਸ਼ਨ ਹੋਇਆ ਧਰਨੇ ਦੇ ਉੱਤੇ, ਉੱਤੇ ਅੱਜ ਡੱਲੇਵਾਲ ਸਾਹਿਬ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਰੱਖਿਆ ਗਿਆ ਹੈ, ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਪੰਜਾਬ ਸਰਕਾਰ ਨੇ ਬਦਲਾਅ ਦੇ ਨਾਂ ਤੇ ਬਦਲਾ ਲਿੱਤਾ ਹੈ?
ਬੜਾ ਮੰਦਭਾਗਾ ਐਕਸ਼ਨ ਸੀ।
ਜੀ।
ਪਹਿਲਾਂ ਤਾਂ ਕਿਸਾਨਾਂ ਨੂੰ ਜਬਰੀ ਜਿਹੜਾ ਉਹ ਮੀਟਿੰਗ ਦੇ ਬਹਾਨੇ ਬੁਲਾ ਕੇ ਹੱਥਕੜੀਆਂ ਲਗਾਈਆਂ ਗਈਆਂ। ਉਹ ਤੋਂ ਬਾਅਦ ਜਿਵੇਂ ਟਰਾਲੀਆਂ ਉੱਥੋਂ ਮਤਲਬ ਸਮਾਨ ਚੋਰੀ ਹੋਇਆ, ਮੈਂ ਤਾਂ ਪਹਿਲੇ ਦਿਨ ਇਹ Video ਪਾਈ ਸੀ ਕਿ ਹਲਕਾ ਘਨੌਰ ਦੇ MLA Gurlal Ghanaur ਨੇ, ਮੈਂ ਇਹ ਨਹੀਂ ਕਹਿੰਦਾ ਕਿ ਟਰਾਲੀਆਂ ਉਹ ਆਪ ਚੋਰੀ ਕਰ ਲੈ ਗਿਆ, ਪਰ ਬੰਦੇ ਉਹਨੇ ਭੇਜੇ ਨੇ। ਉਹਨੇ ਕੱਲੇ ਕੱਲੇ ਪਿੰਡ ਸੁਨੇਹੇ ਲਾਏ ਕਿ ਪੰਜ ਪੰਜ ਟਰੈਕਟਰ ਭੇਜੋ, ਇਹ ਕਿਸਾਨਾਂ ਦੇ ਜਿਹੜੇ ਟਰਾਲੀਆਂ ਨੇ ਉੱਥੋਂ ਚੱਕ ਕੇ ਪਾਸੇ ਕਰਨੀਆਂ ਨੇ। ਬਹੁਤਿਆਂ ਨੇ ਉਹਦੇ ਵਿੱਚੋਂ ਚੱਕ ਕੇ ਟਰਾਲੀਆਂ ਕਿਸੇ ਨੇ ਆਪਣੇ ਘਰੇ ਖੜਾ ਲਈਆਂ, ਜਿਹੜੀਆਂ ਬਰਾਮਦ ਵੀ ਹੋਈਆਂ ਉਹ ਜ਼ਿਆਦਾਤਰ MLA ਦੇ ਜਿਹੜੇ ਨੇੜਲੇ ਸਰਪੰਚ ਨੇ ਉਹਨਾਂ ਦੇ ਘਰਾਂ ਤੋਂ ਬਰਾਮਦ ਹੋਈਆਂ ਨੇ। ਫਿਰ ਇਹਦਾ ਮਤਲਬ ਹੁਣ ਕੀ ਕੱਢੀਏ? ਇਹਦਾ ਮਤਲਬ MLA ਸਾਹਿਬ ਦੀ ਸਰਪ੍ਰਸਤੀ ਦੇ ਵਿੱਚੋਂ ਉਹਨਾਂ ਨੇ ਇਹ ਕਾਰਨਾਮਾ ਕੀਤਾ ਤੇ MLA ਸਾਹਿਬ ਨੂੰ ਤਾਂ ਮੂਹਰੇ ਹੋ ਕੇ ਚੋਰੀਆਂ ਦੇ ਪਰਚੇ ਕਰਨੇ ਚਾਹੀਦੇ ਸੀ। ਜਿਹੜਾ ਮੈਂ ਤੁਹਾਨੂੰ ਇੱਕ ਸਟਾਰਟਿੰਗ ਜ਼ਿਕਰ ਕੀਤਾ ਸੀ ਕਿ ਉੱਥੇ ਕੋਈ ਝਗੜੇ ਵਾਲੀ ਜ਼ਮੀਨ ਸੀ, ਉਹਦਾ ਕੋਈ ਰੌਲਾ ਪੈ ਜਾਂਦਾ, FIR ਇੰਨੀ ਹਾਸੋਹੀਣੀ ਆ ਕਿ ਕਹੀ ਚੋਰੀ ਦਾ ਇੱਕ ਪਰਚਾ ਕਰ ਦਿੱਤਾ ਗਿਆ ਕਿ ਬੰਦਾ ਜੀ ਕਹੀ ਚੋਰੀ ਕਰ ਲੈ ਗਿਆ, ਕਹੀ ਚੱਕ ਲੈ ਗਿਆ ਖੇਤ ਦੇ ਵਿੱਚੋਂ। ਸੋ ਇਹ ਇਦਾਂ ਦੇ ਪਰਚੇ ਵੀ ਘਨੌਰ 'ਚ ਹੋ ਰਹੇ ਨੇ, ਪਰ ਜਿੱਥੇ ਇੰਨਾ ਸਿਲੰਡਰ ਚੱਕੇ ਗਏ, ਫਰਿੱਜ ਚੱਕੇ ਗਏ, ਟਰਾਲੀਆਂ ਚੱਕੀ ਗਈਆਂ, ਟਰੈਕਟਰ ਚੋਰੀ ਹੋ ਗਏ, ਐਡਾ ਵੱਡਾ ਨੁਕਸਾਨ ਹੋ ਗਿਆ, ਉਹਦੀ ਕੋਈ FIR ਨਹੀਂ, ਉਲਟਾ ਮਤਲਬ ਸਫਾਈਆਂ ਦਈਆਂ ਜਾ ਰਹੀਆਂ ਨੇ। ਸੋ ਮੈਂ ਸਮਝਦਾ ਕਿ ਇਹਨੂੰ ਹੀ ਬਦਲਾਵ ਕਹਿੰਦੇ ਨੇ, ਇਸੇ ਨੂੰ ਬਦਲਾਵ ਕਹਿੰਦੇ ਨੇ। ਜਿਹੜਾ ਪੰਜਾਬ ਦੇ ਨੌਜਵਾਨਾਂ ਨੇ ਇੱਕ ਚੜਿਆ ਸੀ ਨਾ ਦਿਮਾਗ ਤੇ ਕਿ ਬਦਲਾਅ ਬਦਲਾਅ, ਇਹ ਬਦਲਾਅ ਨਹੀਂ, ਇਹ ਜਿਵੇਂ ਤੁਸੀਂ ਕਿਹਾ ਕਿ ਬਦਲਾ, ਇਹ ਪੰਜਾਬ ਦੇ ਹਰ ਵਰਗ ਨਾਲ ਸਰਕਾਰ ਬਦਲਾ ਲਵੇਗੀ ਕਿ ਤੁਸੀਂ ਸਾਨੂੰ ਵੋਟਾਂ ਪਾ ਕਿਵੇਂ ਦਿੱਤੀਆਂ, ਤੁਸੀਂ ਸਾਨੂੰ ਕਿਉਂ ਵੋਟਾਂ ਪਾਈਆਂ। ਕਿਸਾਨਾਂ ਨੇ ਵੋਟਾਂ ਪਾਈਆਂ, ਕਿਸਾਨ ਕੁੱਟੇ, ਵਿਦਿਆਰਥੀ ਨੇ ਵੋਟਾਂ ਪਾਈਆਂ, ਵਿਦਿਆਰਥੀ ਕੁੱਟੇ, ਮੁਲਾਜ਼ਮਾਂ ਨੇ ਵੋਟਾਂ ਪਾਈਆਂ, ਮੁਲਾਜ਼ਮ ਕੁੱਟੇ, ਮਹਿਲਾਵਾਂ ਨੇ ਵੋਟਾਂ ਪਾਈਆਂ ਜਿਹੜੀਆਂ ਉਡੀਕਦੀਆਂ ਸੀ ਕਿ ਸਾਨੂੰ 1100-1100 ਰੁਪਏ ਮਿਲੇਗਾ, 3 ਸਾਲ ਹੋ ਗਏ ਕੱਖ ਨਹੀਂ ਮਿਲਿਆ। ਉਲਟਾ ਜਿਹੜੀਆਂ ਮਹਿਲਾਵਾਂ ਦੀ ਰਸੋਈ ਦੇ ਵਿੱਚ ਵਰਤਣ ਵਾਲਾ ਸਮਾਨ ਉਹ ਮਹਿੰਗਾ ਹੁੰਦਾ ਜਾ ਰਿਹਾ। ਸੋ ਇਹ ਹਰ ਵਰਗ ਨਾਲ ਧੋਖਾ ਬਿਲਕੁਲ। ਅਗਲੀ ਗੱਲ, ਇਹ ਕਰਜ਼ਾ ਹਰੇਕ ਸਾਲ ਲੈ ਰਹੇ ਨੇ। ਇੱਕ ਗੱਲ ਜ਼ਰੂਰ ਆ ਵੀ ਕੁਝ ਵਧ ਨਹੀਂ ਰਿਹਾ ਪੰਜਾਬ 'ਚ, ਵਧ ਰਿਹਾ, ਵਧ ਰਿਹਾ ਕਰਜ਼ਾ। ਕਰਜ਼ਾ ਜਾ ਕਿੱਥੇ ਰਿਹਾ ਉਹ ਹੁਣ ਇਹ ਵੀ ਪਤਾ ਨਹੀਂ ਲੱਗ ਰਿਹਾ ਕਿ ਜਾ ਕਿੱਥੇ ਰਿਹਾ। ਨਾ ਤਾਂ ਕੋਈ ਸਕੂਲ ਕਾਲਜ ਬਣ ਰਿਹਾ, ਨਾ ਕੋਈ ਏਅਰਪੋਰਟ ਬਣ ਰਿਹਾ, ਨਾ ਕੋਈ ਸੜਕ ਬਣ ਰਹੀ ਹੈ, ਜਾ ਕਿੱਥੇ ਰਿਹਾ, ਜਾ ਕਿੱਥੇ ਰਿਹਾ ਉਹ ਵੀ ਤੁਹਾਨੂੰ ਦੱਸਦਾ। ਜਿਵੇਂ ਬੀਬੀ ਉਹ ਭਰਾ MLA, ਉਹਦੇ ਤੇ 55 ਲੱਖ ਦਾ ਦੋਸ਼ ਲੱਗ ਗਿਆ ਕਿ 55 ਲੱਖ ਰੁਪਏ ਲੈ ਕੇ ਜੀ ਉਹਨੇ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਤਿਆ। ਨਹੀਂ, ਮੈਂ ਬੀਬੀ ਦੇ ਹੱਕ 'ਚ ਆ। ਬੀਬੀ ਨੇ 55 55 ਕੋਈ ਨਹੀਂ ਲਿਆ, ਬੀਬੀ ਦੇ ਪੱਲੇ ਪਿਆ ਉਹ 10 ਕੁ 45 ਤਾਂ ਹੋਰ ਬਹੁਤ ਟੀਮ ਹੈ। ਹੁਣ ਕੇਜਰੀਵਾਲ ਸਾਹਿਬ ਨੇ ਇੱਥੇ ਡੇਰਾ ਲਾਇਆ ਪਿਆ, ਰਾਘਵ ਚੱਡਾ, ਮਨੀਸ਼ ਸਿਸੋਦੀਆ ਜੀ ਵੀ। ਹੁਣ ਤਾਂ ਜਿੰਨੀ ਉੱਥੇ ਫੇਲ ਟੀਮ ਹੈ ਦਿੱਲੀ 'ਚ, ਜਿੰਨੀ ਉੱਥੇ ਮੈਂ ਸਮਝਦਾ ਕਿ ਗੋਲਡ ਮੈਡਲ ਟੀਮ ਹੈ। ਗੋਲਡ ਮੈਡਲ ਪਤਾ ਕਾਹਦੇ? ਜੇਲ੍ਹ ਯਾਤਰਾ ਦੇ। ਜਿੰਨੇ ਉੱਥੇ ਜੇਲ੍ਹ ਯਾਤਰਾ 'ਚ ਕਰਪਸ਼ਨ ਦੇ, ਸ਼ਰਾਬ ਦੇ ਘੁਟਾਲੇ 'ਚ।
ਫਿਰ ਪੰਜਾਬੀ ਅਸੈਪਟ ਕਰਨਗੇ ਦਿੱਲੀ ਵਾਲਿਆਂ ਨੂੰ?
ਹਾਂ, ਬਿਲਕੁਲ ਅਸੈਪਟ ਕਰ ਰਹੇ ਨੇ। ਕੋਠੀਆਂ ਪੈ ਰਹੀਆਂ ਨੇ। ਆ ਸੁਸ਼ਮਾ ਦੇ ਨੇੜੇ ਤੇੜੇ ਕਹਿੰਦੇ ਕੇਜਰੀਵਾਲ ਲਈ ਵੀ ਕੋਠੀ ਦੇਖ ਰਹੀ ਆ। ਹੁਣ ਸਿਸੋਦੀਆ ਸਾਹਿਬ ਵੀ ਆ ਗਏ, ਹੁਣ ਤਾਂ ਜੱਗਾ ਤਲੋਕਾ ਮੈਂ ਕਹਿੰਦਾ ਸਾਰੇ ਇੱਥੇ ਹੀ ਆ ਗਏ ਪੰਜਾਬ 'ਚ। ਕਹਿੰਦੇ ਜੀ ਹੁਣ ਮਨੀਸ਼ ਸਿਸੋਦੀਆ ਬੋਲਦਾ ਸੀ, ਕਹਿੰਦਾ ਰਾਕਟ ਮਾਂ ਕੰਮ ਕਰੂਗੀ।
ਸਦੋਸੀਆ ਸਾਹਿਬ, ਇੱਕ ਧਿਆਨ ਰੱਖਿਓ, ਇਹ ਪੰਜਾਬੀ ਨੇ, ਤੁਸੀਂ ਬੜੇ ਭੁਲੇਖੇ ਚੋਂ। ਤੁਸੀਂ 2 ਸਾਲ ਲੁੱਟ ਤਾਂ ਲੈ ਕੇ ਜਾਓਗੇ ਪੰਜਾਬ ਨੂੰ, ਪਰ ਤੁਹਾਡੇ ਨਾਲ ਐਸੀ ਹੋਊਗੀ ਨਾ, ਜੇ ਇੱਕ ਆਹ ਸਾਲ ਲੰਘ ਲੈਣ ਦੋ ਹੋਰ, ਜੇ ਕਿਸੇ ਇਹਨਾਂ ਦੇ ਆਮ ਆਦਮੀ ਪਾਰਟੀਆਂ ਦੇ MLAਆਂ ਦੀ ਜਾਂ ਕਿਸੇ ਦੀ ਮੰਤਰੀ ਦੀ ਗੱਡੀ ਪਿੰਡ 'ਚ ਵੜ ਗਈ ਨਾ, ਤੁਸੀਂ ਮੈਨੂੰ ਸਵਾਲ ਜ਼ਰੂਰ ਕੀਤੇ ਕਿ ਆ ਦੇਖੋ ਫਿਰਦੇ ਨੇ, ਪਿੰਡਾਂ 'ਚ ਨਹੀਂ ਵੜਨ ਦਿੰਦੇ ਪੰਜਾਬੀ। ਨਾ ਨਾ, ਇਹ ਤੁਸੀਂ ਕਹਿੰਦੇ ਵੀ ਵੋਟਾਂ ਵੋਟਾਂ ਵੱਖਰੀ ਗੱਲ ਹੈ, ਤਾਂ ਜਲੂਸ ਕੱਢਣਗੇ ਇਹਨਾਂ ਦਾ, ਦੇਖਿਓ ਤੁਸੀਂ।
ਤੁਸੀਂ ਮੈਨੂੰ ਜਦੋਂ ਇਹ ਪਹਿਲਾਂ Interview ਹੋਈ ਸੀ, ਉਹਦੇ ਵਿੱਚ ਵੀ ਤੁਸੀਂ ਕਿਹਾ ਸੀ ਕਿ 31 ਮਾਰਚ ਭਗਵੰਤ ਮਾਨ ਦਾ ਪੱਤਾ ਸਾਫ਼ ਹੋ ਜਾਊਗਾ ਤੇ ਨਵਾਂ ਮੁੱਖ ਮੰਤਰੀ ਆਊਗਾ, ਤੇ ਅੱਜ 31 ਮਾਰਚ ਵੀ ਹੋਣੇ ਵਾਲੀ ਆ।
ਹਾਂ, ਤੁਸੀਂ ਵਧੀਆ ਕਰਿਆ ਸਵਾਲ ਪੁੱਛਿਆ। ਤੁਸੀਂ ਇਹ ਦੱਸੋ ਫਿਰ ਹੁਣ ਤੁਸੀਂ ਭਗਵੰਤ ਮਾਨ ਮੁੱਖ ਮੰਤਰੀ ਮੰਨਦੇ ਹੋ?
ਮੈਂ ਪੰਜਾਬ ਦੇ ਮੁੱਖ ਮੰਤਰੀ ਹੈ ਜੀ,
ਹੈਗੇ ਨੇ ਦੇਖਣ ਨੂੰ ਹੀ ਰਹਿ ਗਏ। ਕੇਜਰੀਵਾਲ ਸਾਹਿਬ ਤਾਂ ਇੱਥੇ ਬੈਠੇ ਨੇ, 15 ਦਿਨ ਹੋ ਗਏ ਸੀਐਮ ਹਾਊਸ ਦੇ ਨਾਲ ਡੇਰਾ ਲਾ ਕੇ। ਮਨੀਸ਼ ਸਿਸੋਦੀਆ ਡਿਪਟੀ ਸੀਐਮ ਇੱਥੇ ਆ ਗਿਆ। ਨਾ ਤਾਂ ਉਹਦਾ ਆਪਣਾ ਵਿੱਤੀ ਸਲਾਹਕਾਰ ਹੈ, ਨਾ ਉਹਦਾ ਕੋਈ ਮੀਡੀਆ ਸਲਾਹਕਾਰ ਆਪਣਾ, ਨਾ ਉਹਦਾ OSD ਆਪਣਾ, ਨਾ ਉਹਦਾ ਡਰਾਈਵਰ ਆਪਣਾ, ਤੇ ਉੱਤੋਂ ਉਹਦੇ ਉੱਤੇ ਸਿਰ ਦੇ ਉੱਤੇ ਆ ਕੇ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਬਹਿ ਗਏ। ਹੁਣ ਤੁਸੀਂ ਉਹਨੂੰ ਆਪਣਾ ਮੁੱਖ ਮੰਤਰੀ ਮੰਨਦੇ ਹੋ? ਭਗਵੰਤ ਮਾਨ ਮੁੱਖ ਮੰਤਰੀ ਆ। ਮੈਂ ਪੰਜਾਬੀਆਂ ਨੂੰ ਸਵਾਲ ਕਰਦਾ ਤੁਹਾਡੇ ਮਾਧਿਅਮ ਰਾਹੀਂ, ਕੀ ਪੰਜਾਬੀ ਇਹ ਸਮਝਦੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਨਹੀਂ ਹੈਗਾ, ਸਿਰਫ ਚਿਹਰਾ? ਤੇ ਚਿਹਰਾ ਵੀ ਕਿੰਨਾ ਟਾਈਮ ਰਹੇਗਾ, ਇਹ ਵੀ ਦੇਖਣ ਵਾਲੀ ਗੱਲ ਹੈ। ਕਿਉਂਕਿ ਕੈਪਟਨ ਅਮਰਿੰਦਰ ਮੰਗ ਕਾਂਗਰਸੀ, ਜਿਵੇਂ ਕਾਂਗਰਸ ਨੇ ਨਾਲ ਰਲ ਕੇ ਕੈਪਟਨ ਨੂੰ, ਕੈਪਟਨ ਟੀਮ ਦਾ ਕਪਤਾਨ ਸੀ, ਉਹਦੀ ਕਪਤਾਨੀ 'ਚ ਸਾਰੇ ਕਾਂਗਰਸੀਆਂ ਨੇ ਰੱਜ ਕੇ ਪੰਜਾਬ ਨੂੰ ਲੁੱਟਿਆ, ਜਿੰਨੇ ਇਹਦੇ ਮੰਤਰੀ MLA ਸੀ। ਤੇ ਮੁੜ ਕੇ ਪਿਛਲੇ 3 ਮਹੀਨੇ 'ਚ ਪਾ ਕੇ ਉਹਦੇ ਗਲ 'ਚ ਹਾਰ ਵੀ ਸਾਰਾ ਕੁਝ ਇਹੀ ਮਾੜਾ ਜੀ, ਬਾਕੀ ਤਾਂ ਸਾਰੇ ਚੰਗੇ ਨੇ, ਬਾਕੀ ਤਾਂ ਸਾਰੇ ਗੰਗਾ ਇਸ਼ਨਾਨ ਕਰਕੇ ਦੁੱਧ ਦੇ ਧੋ ਕੇ ਬਣ ਗਏ ਵਧੀਆ। ਜਿਹੜੇ ਸਾਰੇ ਰੰਧਾਵਾ ਹੋਰ ਦੂਏ ਤੀਏ ਸਾਰੇ ਫਿਰਦੇ ਨੇ ਪੂਰੇ ਐਨ ਵੀ ਅਸੀਂ ਤਾਂ ਜੀ ਪੂਰੇ ਠੀਕ ਹੈ। ਤੇ ਕਹਿੰਦੇ ਜੀ ਸਾਰਾ ਮਾੜਾ ਕੈਪਟਨ ਸੀ, ਉਹਨੂੰ ਪਾ ਕੇ ਹਾਰ ਉਹ ਗਿਆ BJP 'ਚ। ਉਵੇਂ ਹੋਣਾ ਸੀਨ ਜਿਹੜਾ ਕਹਿੰਦੇ ਨੇ ਵੀ 17 ਤੋਂ 22 ਵਾਲੀ ਜਿਹੜੀ ਸਰਕਾਰ ਸੀ, ਉਹੀ ਪਾਰਟ 2 ਆਉਂਦਾ। ਜਿਵੇਂ ਬਾਹੁਬਲੀ 1 ਆਈ ਸੀ, 2 ਆਈ ਸੀ, ਆਉਂਦੇ ਨੇ ਫਿਲਮਾਂ, ਇਹ 1 2 ਆਊਗੀ ਹੁਣ। ਜਿਵੇਂ 1 ਦੇ ਵਿੱਚ ਕੈਪਟਨ ਸਾਹਿਬ ਦਾ ਹਾਰ ਪਾ ਕੇ BJP ਤੋਰ ਤੇ ਸੀ ਐਂਡ ਦੇ ਵਿੱਚ, ਆਹ ਜਿਹੜੀ ਬਾਹੁਬਲੀ ਹੁਣ 2 ਆਊਗੀ ਨਾ ਆਹ 27, ਉਹ ਤੋਂ ਪਹਿਲਾਂ ਹੁਣ ਐਵੇਂ ਕੈਪਟਨ ਭਗਵੰਤ ਮਾਨ ਦੇ ਹਾਰ ਪਾ ਕੇ ਸਾਰਾ ਉਹਨੂੰ ਤੋਰ ਕੇ ਬਾਕੀ ਸਾਰੇ ਦੁੱਧ ਦੇ ਧੋਏ ਹੋ ਜਾਣਗੇ।
ਫਿਰ 2027 ਦੇ ਵਿੱਚ ਭਗਵੰਤ ਮਾਨ ਰਿਪੀਟ ਨਹੀਂ ਮਾਰਦੇ?
ਰਿਪੀਟ ਮਾਰਦੇ, ਜੇ MLA ਬਣ ਜੇ ਪੰਜਾਬ ਚੋਂ ਤਾਂ ਕਹਿ ਦਿਓ ਤੁਸੀਂ ਭਗਵੰਤ ਮਾਨ ਸਾਹਿਬ ਇਹੋ ਜਿਹਾ ਜਨਾਜ਼ਾ ਕੱਢਣਗੇ। ਇਹ ਮੇਰੇ ਕਹਿਣ ਦੀ ਗੱਲ ਨਹੀਂ, ਆਮ ਆਦਮੀ ਪਾਰਟੀ ਦੇ MLA ਵੀ ਮੰਨਦੇ ਨੇ ਕਿ ਭਗਵੰਤ ਮਾਨ ਨੂੰ ਨਹੀਂ ਹੁਣ ਵੋਟ ਪੈਂਦੀ, ਕਿ ਭਗਵੰਤ ਮਾਨ ਤਾਂ ਗਿਆ, ਭਗਵੰਤ ਮਾਨ ਦੇ ਤਾਂ ਇਹਦਾ ਕਰਨਾ। ਪਰ ਹਲੇ
ਤੁਸੀਂ ਕਿਹੜੇ MLA ਦਾ ਜ਼ਿਕਰ ਕਰ ਰਹੇ ਹੋ?
ਉਹਦੇ ਸਾਰੇ ਹੀ ਨੇ 50 MLA ਦੇ ਨੱਠਣ ਨੂੰ ਫਿਰਦੇ ਨੇ। ਕੇਜਰੀਵਾਲ ਕਹਿ ਨਹੀਂ ਰਿਹਾ, ਕਹਿੰਦਾ 50 ਬੰਦਿਆਂ ਟਿਕਟਾਂ ਕੱਟਣਾ, ਉਂਝ ਥੋੜ੍ਹਾ ਕਹਿੰਦਾ। ਰੱਜ ਗਏ, ਐਨ ਰੱਜ ਗਏ। 40 50 60 ਤਾਂ ਇਹੋ ਜਿਹੇ ਨੇ ਜਿਹਨੇ ਰੱਜ ਕੁੱਖਾਂ ਕੱਢ ਲਈਆਂ ਪੈਸੇ ਦੀਆਂ। ਮਾਈਨਿੰਗ ਉਹ ਜ਼ੋਰਾਂ 'ਤੇ ਆ, ਕਰਪਸ਼ਨ ਉਹ ਜ਼ੋਰਾਂ 'ਤੇ ਆ, ਸੱਟਾ ਉਹ ਜ਼ੋਰਾਂ 'ਤੇ ਆ। ਮਤਲਬ ਪਿੰਡਾਂ ਦੇ ਵਿੱਚੋਂ ਮੈਂ ਸਮਝਦਾ ਕਿ ਜਿਹੜੀ ਕੋਈ ਡਿਵੈਲਪਮੈਂਟ ਦਾ ਕੀ ਹੋਣੀ ਆ, ਮਤਲਬ ਹੁੰਜਾ ਫੇਰਦੇ ਫਿਰਦੇ ਨੇ। ਜੇ ਹੁਣ ਟਰੱਕ ਯੂਨੀਅਨ ਦੀਆਂ ਪ੍ਰਧਾਨਗੀਆਂ 'ਤੇ ਪੈਸੇ ਲੈ ਕੇ ਬਣਾਈਆਂ ਜਾ ਰਹੀਆਂ ਨੇ, ਤਾਂ ਆਪਾਂ ਲਾ ਲਓ ਕਿ ਪੰਜਾਬ 'ਚ ਬਦਲਾਅ ਕਿਹੋ ਜਿਹਾ ਹੋਇਆ।
ਕੁਝ ਲੋਕ ਇਹ ਵੀ ਕਹਿ ਰਹੇ ਨੇ, ਪੋਸਟਾਂ ਪੈ ਰਹੀਆਂ ਨੇ, ਕਹਿੰਦੇ ਇੰਨਾ ਬੁਰਾ ਹਾਲ ਤਾਂ ਕਹਿੰਦੇ ਅਕਾਲੀ ਦਲ ਦੀ ਸਰਕਾਰ ਵੇਲੇ ਨਹੀਂ ਹੋਇਆ ਜੋ ਅੱਜ ਹੋ ਰਿਹਾ। ਤੇ ਤੁਹਾਨੂੰ ਲੱਗਦਾ ਹੈ ਵੀ ਹੁਣ ਕਿਉਂਕਿ ਅਕਾਲੀ ਦਲ ਦੇ ਅੱਜ ਦੋ ਫਾੜ ਹੋਏ ਪਏ ਨੇ, ਵੀ ਅਕਾਲੀ ਦਲ ਨੂੰ ਅੱਜ ਇਕੱਠੇ ਹੋਣ ਦੀ ਲੋੜ ਆ?
ਬਿਲਕੁਲ, ਜਿਹੜੇ ਚੰਗੇ ਬੰਦੇ ਨੇ ਉਹਨਾਂ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈਗੀ ਆ। ਮੈਂ ਇਸ ਗੱਲ ਤੋਂ ਨੱਠਦਾ ਨਹੀਂ। ਮੈਂ ਨਹੀਂ ਕਹਿੰਦਾ ਕਿ ਸਾਰਿਆਂ ਨੂੰ ਗਾਲਾਂ ਕੱਢੀ ਜਾਈਏ ਆਪਾਂ, ਉਹ ਵੀ ਠੀਕ ਨਹੀਂ ਹੁੰਦੀ। ਪਰ ਗੱਲ ਇਹ ਹੈ ਵੀ ਇਸ ਚੀਜ਼ ਤੋਂ ਬਚਣ ਦੀ ਲੋੜ ਆ ਕਿ ਮਾੜੇ ਮੋਟੇ ਗੁੱਸੇ ਗੱਲੇ ਤੇ ਆਪਾਂ ਹੁਣ ਸ਼ਰੀਕਾਂ ਦੇ ਧੱਕੇ ਚੜ੍ਹ ਕੇ ਅਕਾਲੀ ਦਲ ਨੂੰ ਨਿੰਦੀਏ, ਉਹਨੂੰ ਮਾੜਾ ਚੰਗਾ ਕਹੀਏ, ਉਹ ਵੀ ਕੋਈ ਚੰਗੀ ਗੱਲ ਨਹੀਂ ਹੈਗੀ। ਇਕੱਠੇ ਹੋਣਾ ਚਾਹੀਦਾ ਪੰਜਾਬ ਲਈ, ਪੰਜਾਬੀਅਤ ਲਈ, ਪੰਥ ਲਈ, ਪੰਜਾਬ ਦੇ ਆਉਣ ਵਾਲੇ ਭਵਿੱਖ ਲਈ, ਪੰਜਾਬ ਦੀ ਆਉਣ ਵਾਲੀ ਨਸਲ ਫਸਲ ਤੇ ਪੰਜਾਬ ਦੇ ਫਿਊਚਰ ਲਈ ਇਕੱਠੇ ਹੋਣਾ ਚਾਹੀਦਾ ਸਾਰਾ।
ਤੇ ਬਾਗੀ ਧੜਾ ਤਾਂ ਲਗਾਤਾਰ ਇਹ ਕਹਿ ਰਿਹਾ ਕਿ ਅਸੀਂ ਆਪਣੀ ਨਵੀਂ ਪਾਰਟੀ ਸ਼ਾਇਦ ਐਲਾਨ ਜਲਦ ਕਰ ਸਕਦੇ ਹਾਂ।
ਹਾਂ, ਬਣਾ ਸਕਦੇ ਨੇ। ਪਹਿਲਾਂ ਵੀ ਬਥੇਰੇ ਅਕਾਲੀ ਦਲ ਬਣੇ, ਹੋਰ ਵੀ ਬਣ ਸਕਣਗੇ। ਇਹ ਬਣਦੇ ਹੀ ਰਹਿਣੇ ਨੇ, ਤਾਂ ਚੱਲਦੇ ਹੀ ਰਹਿਣਾ ਕੰਮ ਇੱਦਾਂ। ਉਹਨਾਂ ਨੂੰ ਆਪਣੀ ਮੁਬਾਰਕ, ਤੁਮੇ ਤੁਮਾਰਾ ਖੂਬ, ਹਮਾਰੇ ਹਮਾਰਾ ਖੂਬ।
ਗਿਆਨੀ ਹਰਪ੍ਰੀਤ ਸਿੰਘ ਵੀ ਉਹਨਾਂ ਨਾਲ ਲਗਾਤਾਰ ਸਟੇਜ ਸਾਂਝੀ ਕਰ ਰਹੇ ਨੇ।
ਗਿਆਨੀ ਹਰਪ੍ਰੀਤ ਸਿੰਘ ਤਾਂ ਦੁੱਖ ਲੱਗਦਾ ਕਿਉਂਕਿ ਉਹ ਕੌਮ ਦੇ ਜਥੇਦਾਰ ਸੀ, ਉਹ ਤਾਂ ਹੁਣ ਇੱਕ ਧੜੇ ਦੇ ਜਥੇਦਾਰ ਬਣ ਕੇ ਰਹਿ ਗਏ, ਉਹ ਮਾੜੀ ਗੱਲ ਆ। ਜਿਨ੍ਹਾਂ ਨੂੰ ਫਸੀਲ ਤੋਂ ਖੜ੍ਹ ਕੇ ਚੰਦੂਮਾਜਰਾ ਸਾਹਿਬ, ਬੀਬੀ ਜਗੀਰ ਕੌਰ ਨਿੰਦਦੇ ਸੀ, ਜਿਨ੍ਹਾਂ ਨੂੰ ਝੂਠੇ ਕਹਿੰਦੇ ਸੀ, ਤੇ ਉਹਨਾਂ ਤੋਂ ਅੱਜ ਕੱਲ੍ਹ ਸਰੋਪੇ ਲਾਉਂਦੇ ਫਿਰਦੇ ਨੇ। ਹੁਣ ਪਤਾ ਨਹੀਂ ਰੱਬ ਜਾਣਦਾ ਵੀ ਕਿਹੜੀ ਉਹਨਾਂ ਨੂੰ ਗੁੜ ਲੱਗ ਗਿਆ ਜਿਹੜਾ ਉਹਨਾਂ ਨੂੰ ਹੁਣ ਮਿੱਠੇ ਲੱਗਣ ਲੱਗ ਗਏ। ਪਰ ਇਹ ਪੰਜਾਬ ਸਾਰਾ ਪੰਥ ਜਾਣਦਾ ਕਿ ਜਿਹੜੇ ਬੰਦੇ ਝੂਠ ਬੋਲ ਕੇ ਆਏ ਨੇ, ਉਹਨਾਂ ਤੋਂ ਸਰੋਪੇ ਲੈ ਕੇ ਆਪਾਂ ਕੀ ਸਿੱਧ ਕਰਨਾ ਚਾਹੁੰਦੇ ਹੋ। ਬਾਕੀ ਮੈਂ ਬਹੁਤਾ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਫਿਰ ਵੀ ਉਹ ਜਥੇਦਾਰ ਰਹੇ ਨੇ, ਸਾਬਕਾ ਜਥੇਦਾਰ ਨੇ।
ਬਾਗੀ ਧੜਾ ਇਹ ਕਹਿ ਰਿਹਾ ਹੈ ਕਿ ਵੀ ਹੁਣ ਤਾਂ ਉਹ ਆਜ਼ਾਦ ਨੇ, ਸਾਡੇ ਨਾਲ ਸਟੇਜਾਂ ਸਾਂਝੀ ਕਰ ਸਕਦੇ ਨੇ।
ਹਾਂ, ਫਿਰ ਆਜ਼ਾਦ ਨੇ ਕਰਨ, ਫਿਰ ਚੰਗੀ ਗੱਲ ਆ। ਪਰ ਜਿੰਨੀ ਨਫ਼ਰਤ ਦੇ ਨਾਲ ਬੋਲਦੇ ਨੇ ਉਹ, ਫਿਰ ਉਹ ਉਸ ਲੈਵਲ ਤੇ ਬੈਠ ਕੇ, ਜੇ ਮਤਲਬ ਅਹੁਦਿਆਂ ਤੇ ਬੈਠ ਕੇ ਆਪਾਂ ਇੰਨੀ ਨਫ਼ਰਤ ਭਰੀ ਫਿਰਦੇ ਹਾਂ, ਫਿਰ ਇਹਦਾ ਮਤਲਬ ਵੀ ਆਪਾਂ ਕਿਸੇ ਸਕ੍ਰਿਪਟ ਰਾਹੀਂ ਚੱਲਦੇ ਸੀ। ਇਹ ਵੀ ਫਿਰ ਸਵਾਲ ਤਾਂ ਆਉਣਗੇ ਨਾ ਹੁਣ ਫਿਰ।
ਫਿਰ ਉਹਨਾਂ ਉਹ ਗੱਲ ਇਹ ਬਾਰ-ਬਾਰ ਰਿਪੀਟ ਕਿਉਂ ਕਰਦੇ ਨੇ ਸਟੇਜ ਤੇ ਕਿ 2 ਦਸੰਬਰ ਦਾ ਜੋ ਹੁਕਮਨਾਮਾ ਉਸ ਦੇ ਵਿੱਚ ਤਬਦੀਲੀ ਕੀਤੀ ਜਾਊਗੀ?
ਕਿਹੜੀ ਤਬਦੀਲੀ ਹੋਈ ਆ?
ਉਹ ਕਹਿ ਰਹੇ ਨੇ ਕਿ ਜਦੋਂ
ਉਹ ਕਹਿ ਰਿਹਾ ਛੱਡੋ, ਤੁਸੀਂ ਦੱਸੋ ਹੋਈ ਆ ਕੋਈ?
ਨਹੀਂ, ਹਜੇ ਤੱਕ ਤਾਂ ਨਹੀਂ ਹੋਈ।
ਤੁਸੀਂ ਇਹ ਦੱਸੋ ਹੋਈ ਆ?
ਨਹੀਂ।
ਬਸ ਨਹੀਂ ਹੋਈ। ਫਿਰ ਜਦ ਕੋਈ ਤਬਦੀਲੀ ਹੋਈ ਨਹੀਂ, ਸਾਰੀਆਂ ਗੱਲਾਂ ਅਕਾਲੀ ਦਲ ਨੇ ਮੰਨ ਲਈਆਂ, ਫਿਰ ਇਹ ਤਾਂ ਬੇਵਜ੍ਹਾ ਗੱਲਾਂ ਨੇ।
ਫਿਰ ਨਵੇਂ ਜਥੇਦਾਰ ਤੇ ਸਵਾਲ ਕਿਉਂ ਉੱਠ ਰਹੇ ਨੇ ਜੀ?
ਕੋਈ ਸਵਾਲ ਨਹੀਂ ਨਵੇਂ ਜਥੇਦਾਰ।
ਬਾਗੀ ਧੜਾ ਲਗਾਤਾਰ ਕਹਿ ਰਿਹਾ ਹੈ ਕਿ ਅਸੀਂ ਉਹਨਾਂ ਨੂੰ ਜਿਹੜਾ ਕਿ ਜਿਹੜੇ ਪੁਰਾਣੇ ਜਥੇਦਾਰ ਉਹਨਾਂ ਨੂੰ ਮੁੜ ਬਹਾਲ ਕਰਵਾਉਣਾ।
ਇਹ ਹੋ ਗਿਆ ਵੀ ਜਿਹੜਾ ਅਸੀਂ ਲਾ ਲਿਓ ਅਸੀਂ ਉਹਨੂੰ ਮੰਨਾਂਗੇ ਨਹੀਂ। ਮੈਂ ਪੁਰਾਣਿਆਂ ਦਾ ਵੀ ਸਤਿਕਾਰ ਕਰਦਾ, ਜਿਹੜੇ ਨਵੇਂ ਲੱਗੇ ਨੇ ਇਹਨਾਂ ਦਾ ਵੀ ਸਤਿਕਾਰ ਕਰਦਾ। ਕੱਲ੍ਹ ਨੂੰ ਕੋਈ ਹੋਰ ਲੱਗੇਗਾ ਉੱਥੇ, ਅਸੀਂ ਉਹਦਾ ਵੀ ਸਤਿਕਾਰ ਕਰਾਂਗੇ।
ਜੀ, ਨਰਾਇਣ ਚੌੜਾ ਨੂੰ ਕੱਲ੍ਹ ਜ਼ਮਾਨਤ ਮਿਲੀ ਹੈ, ਜੇਲੋਂ ਬਾਹਰ ਆਏ ਨੇ।
ਕਿਉਂਕਿ ਗਲਤ FIR, ਮਤਲਬ ਬੋਦੀ FIR, ਝੂਠੀ FIR ਇੱਕ ਮਤਲਬ ਰਚੀ ਗਈ। ਹਾਲਾਤ ਇਹ ਨੇ ਕਿ ਦੇਸ਼ 'ਚ ਪਹਿਲੀ ਵਾਰ ਹੋਇਆ ਕਿ ਚਲਾਨ ਪੇਸ਼ ਕਰਨ ਲੱਗੇ ਜਿਹੜੇ ਬੰਦੇ ਤੇ ਗੋਲੀ ਚੱਲੀ, ਨਾ ਉਹਦਾ ਬਿਆਨ, ਨਾ ਕੋਈ ਹੋਰ ਚੱਜ ਦੇ ਸਬੂਤ ਜਿਹੜੇ ਨਾਲ ਨੱਥੀ ਕੀਤੇ ਗਏ। ਬਿਲਕੁਲ ਇੱਕ ਜਿਵੇਂ ਕਹਿੰਦੇ ਇੱਕ ਕੋਰੀ ਮਤਲਬ FIR ਚਲਾਨ ਬਣਾ ਕੇ ਪੇਸ਼ ਕਰਤਾ। ਜ਼ਮਾਨਤ ਤਾਂ ਹੋਣੀ ਸੀ। ਦਰਬਾਰ ਸਾਹਿਬ ਦੀ ਸੇਵਾ ਕਰ ਰਹੇ ਇੱਕ ਸੇਵਕ ਤੇ ਗੋਲੀ ਚੱਲੀ ਸੀ ਤੇ ਨਰਾਇਣ ਸਿੰਘ ਚੌੜਾ ਜੇ ਉਹਦੇ ਤੇ ਗੋਲੀ ਚਲਾ ਆਂਦਾ ਤੇ ਜਿਹੜੇ ਬੰਦੇ ਉਹਨੂੰ ਵੀ ਸਹੀ ਠਹਿਰਾਉਂਦੇ ਨੇ, ਮੈਂ ਸਮਝਦਾ ਕਿ ਉਹ ਕਿਹੜੀ ਮਾਨਸਿਕਤਾ ਦੇ ਬੰਦੇ ਨੇ। ਜਿਹੜਾ ਕਿ 12-13 ਸਾਲ ਤੋਂ ਆਲਰੇਡੀ ਮਗਰ ਸੀ। ਪੁਲਿਸ ਨੇ, ਪ੍ਰਸ਼ਾਸਨ ਨੇ, ਏਜੰਸੀਆਂ ਨੇ, ਸਟੇਟ ਨੇ ਆਪ ਨਾਲ ਰਲ ਕੇ ਹਮਲਾ ਕਰਵਾਇਆ, ਆਪ ਭੇਜਿਆ ਕਿ ਤੁਸੀਂ ਅਕਾਲੀ ਦਲ ਨੂੰ ਲੀਡਰਲੈਸ ਹੋਣ ਲਈ ਗੋਲੀ ਮਾਰੋ, ਖਤਮ ਕਰੋ।
ਤੇ ਉਹ ਗੁਰੂ ਸਾਹਿਬ ਨੇ ਸੇਵਾ ਕਰ ਰਹੇ ਆਪਣੇ ਸੇਵਕ ਦੀ ਆਪ ਰੱਖਿਆ ਕਰ ਲਈ। ਮੈਂ ਕਹਿੰਦਾ ਕਿ ਬਿਲਕੁਲ ਗੋਲੀ ਚਲਾਉਣੀ ਬਿਲਕੁਲ ਗਲਤ ਸੀ। ਗੋਲੀ ਚਲਾਉਣ ਵਾਲਾ, ਚਲਵਾਉਣ ਵਾਲੇ, ਉਹਦੀ ਸਪੋਰਟ ਕਰਨ ਵਾਲੇ, ਮੈਂ ਉਹਨਾਂ ਨੂੰ ਸਹੀ ਨਹੀਂ ਸਮਝਦਾ। ਤੇ ਗਲਤ ਮਤਲਬ ਇਹ ਪ੍ਰਸ਼ਾਸਨ ਨੂੰ ਵੀ ਦੇਖਣਾ ਚਾਹੀਦਾ ਕਿ ਤੁਸੀਂ ਇੱਕਣਾ ਇੱਕ ਮਤਲਬ ਕੋਰੀਆਂ ਚਲਾਨ ਪੇਸ਼ ਕਰੋਗੇ ਤੇ ਅੱਜ ਉਸ ਲੈਵਲ ਦੇ ਲੀਡਰਾਂ ਨੂੰ ਤੁਸੀਂ ਮਰਾਉਣ ਲਈ ਗੋਲੀਆਂ ਚਲਾ ਕੇ ਬੰਦਿਆਂ ਨੂੰ ਸਹਿ ਦੇ ਰਹੇ ਹੋ, ਤਾਂ ਇਹਦਾ ਮਤਲਬ ਤੁਸੀਂ ਕਿਸੇ ਨੂੰ ਮਰਾਉਣ ਲਈ ਵੀ ਜੇ ਕੋਈ ਤੁਹਾਡੇ ਖਿਲਾਫ ਬੋਲੇਗਾ ਮਰਵਾ ਸਕਦੇ ਹੋ। ਅੱਜ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ 92 ਵਰਗੇ ਬਣੇ ਪਏ ਨੇ। ਜਿਹੜਾ ਬੋਲਦਾ ਕੋਈ ਮੀਡੀਆ ਦਾ ਉਹਦੇ ਤੇ ਪਰਚਾ, ਚੈਨਲ ਬੰਦ ਆ, ਤੁਹਾਡੇ ਨਾਲ ਦੇ ਬੰਦਿਆਂ ਦੀ ਹੈ, ਚੈਨਲ ਬੰਦ ਹੋ ਜਾਂਦੇ ਨੇ, ਧਮਕੀਆਂ ਆਉਂਦੀਆਂ ਨੇ, ਸਾਨੂੰ ਧਮਕੀਆਂ ਆਉਂਦੀਆਂ ਨੇ, ਸਾਨੂੰ ਕਹਿੰਦੇ ਨੇ ਕਿ ਜੇ ਬੋਲਣਾ ਬੰਦ ਕਰ ਦਿਓ ਨਹੀਂ ਸਾਨੂੰ ਚੁੱਪ ਕਰਾਉਣਾ ਆਉਂਦਾ, ਇੱਥੋਂ ਤੱਕ ਸੁਨੇਹੇ ਲਵਾਏ ਜਾਂਦੇ ਨੇ। ਪਰ ਇਹ ਮੈਂ ਸਮਝਦਾ ਕਿ ਇਹ ਜਿਹੜੇ ਜੀਵਨ ਹੈ ਇਹ ਗੁਰੂ ਸਾਹਿਬ ਨੇ ਦਿੱਤਾ ਤੇ ਜਦ ਤੱਕ ਗੁਰੂ ਸਾਹਿਬ ਨੇ ਸਵਾਸ ਦਿੱਤੇ ਨੇ ਪੰਥ ਲਈ ਤੇ ਪੰਜਾਬ ਲਈ ਇੱਦਾਂ ਇਹ ਆਵਾਜ਼ ਗੁਰੂ ਸਾਹਿਬ ਕਿਰਪਾ ਕਰਨ ਇਸੇ ਤਰ੍ਹਾਂ ਆਵਾਜ਼ ਬੁਲੰਦ ਕਰਦੇ ਰਹੀਏ।
ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।